ਭਾਰਤੀਯ ਪਰਜਾਪਤ ਹੀਰੋਜ਼ ਆਰਗਨਾਈਜੇਸ਼ਨ ਇੱਕ ਅਜਿਹਾ ਸੰਗਠਨ ਜਿਹੜਾ ਕਿ ਤਕਰੀਬਨ ਅੱਜ ਤੋਂ 10-12 ਸਾਲ ਪਹਿਲਾਂ ਜਿਹੜਾ ਕਿ ਉਤਪਤੀ ਹੁੰਦੀ ਹੈ, ਔਰ ਅੱਜ ਦੇ ਜੇ ਸਮੇਂ ਦੇ ਵਿੱਚ ਵੇਖੀਏ ਤਾਂ ਸਭ ਤੋਂ ਪਹਿਲਾਂ ਪਿੰਡ ਲੈਵਲ, ਸ਼ਹਿਰ ਲੈਵਲ ਅਤੇ ਉਸ ਤੋਂ ਬਾਅਦ ਸਟੇਟ ਲੈਵਲ, ਅੱਜ ਨੈਸ਼ਨਲ ਲੈਵਲ ਤੇ ਇਹ ਸੰਗਠਨ ਜਿਹੜਾ ਕਿ ਵੱਧ ਚੁੱਕਿਆ ਹੈ। ਔਰ ਜੇ ਗੱਲ ਕਰੀਏ ਪਰਜਾਪਤੀ ਸਮਾਜ ਦੀ, ਤਾਂ ਆਪਣੇ ਲੋਕਾਂ ਨੂੰ ਲੈ ਕੇ ਇਕੱਠੇ ਹੋ ਰਹੇ ਨੇ ਅਤੇ ਸਮਾਜਿਕ ਨਿਆਂ, ਸਮਾਜਿਕ ਪ੍ਰਣਾਲੀ ਨੂੰ ਉੱਚਾ ਲੈ ਕੇ ਜਾ ਰਹੇ ਨੇ, ਜਿਸ ਦੇ ਵਿੱਚ ਸਿੱਖਿਆ, ਰਾਜਨੀਤੀ ਅਤੇ ਹੋਰ ਵੀ ਜਿਹੜੇ ਕਿ ਸਮਾਜਿਕ ਕੰਮ ਨੇ, ਉਹ ਕੰਮ ਕਰਾਉਣ ਦੇ ਲਈ ਇਹ ਸਮਾਜ ਇਕੱਠਾ ਹੋ ਰਿਹਾ ਹੈ। ਸੋ ਭਾਰਤੀਯ ਪਰਜਾਪਤ ਹੀਰੋ ਆਰਗਨਾਈਜੇਸ਼ਨ ਜਿਹੜਾ ਕਿ ਅੱਜ ਪੰਜਾਬ ਦੇ ਵਿੱਚ ਫਗਵਾੜੇ ਦੇ ਵਿੱਚ ਇਹ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਜੈ ਸ਼੍ਰੀ ਦਕਸ਼ ਪ੍ਰਜਾਪਤੀ ਮਹਾਰਾਜ ਜੀ ਦਾ ਸਭ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਕਿ ਪੂਜਾ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਕਿ ਜੈ ਸ਼੍ਰੀ ਦਕਸ਼ ਪ੍ਰਜਾਪਤੀ ਮਹਾਰਾਜ ਦੇ ਜਿਹੜਾ ਕਿ ਅੱਜ ਪੂਜਾ ਅਰਚਨਾ ਇੱਥੇ ਕੀਤੀ ਗਈ ਹੈ, ਉਹਨਾਂ ਦਾ ਜਿਹੜਾ ਕਿ ਪ੍ਰਕਾਸ਼ ਪੁਰਬ ਸੀ, ਉਹ ਮਨਾਇਆ ਗਿਆ। ਤਕਰੀਬਨ ਜੇ ਦੇਖਿਆ ਜਾਵੇ ਤਾਂ ਪੂਰੇ ਭਾਰਤ ਦੇ ਵਿੱਚ 21 ਜੁਲਾਈ ਨੂੰ ਇਹ ਮਨਾਇਆ ਗਿਆ। ਵੱਖ-ਵੱਖ ਜਿਹੜਾ ਕਿ ਜਿੱਥੇ ਵੀ ਕੋਈ ਪ੍ਰਜਾਪਤੀ ਸਮਾਜ ਰਹਿੰਦਾ ਹੈ, ਉਹਨਾਂ ਦੇ ਵੱਲੋਂ ਜੈ ਦਕਸ਼ ਪ੍ਰਜਾਪਤੀ ਮਹਾਰਾਜ ਜੀ ਦਾ ਜਿਹੜਾ ਕਿ ਪ੍ਰਕਾਸ਼ ਪੁਰਬ ਮਨਾਇਆ ਗਿਆ। ਭਾਰਤੀਯ ਪਰਜਾਪਤ ਹੀਰੋਜ਼ ਆਰਗਨਾਈਜੇਸ਼ਨ ਇੱਕ ਗੌਰਵਸ਼ਾਲੀ ਪਰਜਾਪਤ ਸਮਾਜ ਨੂੰ ਇਕੱਠੇ ਕਰਨ ਦੇ ਲਈ ਅਤੇ ਗਵਾਚੀ ਹੋਈ ਪਹਿਚਾਣ ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਸੁਨੇਹਾ ਦਿੰਦੀ ਹੈ ਕਿ ਆਓ ਸਾਰੇ ਜਣੇ ਰਲ ਕੇ ਇਕੱਠੇ ਹੋਈਏ ਅਤੇ ਆਪਣੇ ਸਮਾਜ ਦੇ ਲਈ ਜਿਹੜਾ ਕਿ ਕੰਮ ਕਰੀਏ, ਕਿਉਂਕਿ ਇਕੱਠ ਦੇ ਵਿੱਚ ਹੀ ਬਲ ਹੈ ਤੇ ਕੋਈ ਵੀ ਕੰਮ ਕਰਾਉਣਾ ਹੈ ਤੇ ਇਕੱਠੇ ਹੋਣਾ ਪਵੇਗਾ। ਭਾਰਤੀਯ ਪਰਜਾਪਤ ਹੀਰੋਜ਼ ਆਰਗਨਾਈਜੇਸ਼ਨ ਨੇ ਇਹ ਬੀੜਾ ਚੱਕਿਆ ਹੈ ਤੇ ਵੱਡੇ ਪੱਧਰ ਤੇ ਅੱਜ ਇਹ ਸਮਾਜ ਇਕੱਠਾ ਹੋਇਆ ਔਰ ਪੰਜਾਬ ਦੀ ਜਿਹੜੀ ਕਿ ਪਹਿਲੀ ਮੀਟਿੰਗ ਜਿਹੜੀ ਕਿ ਇੱਥੇ ਇੱਕ ਨਿੱਜੀ ਹੋਟਲ ਦੇ ਵਿੱਚ ਕੀਤੀ ਗਈ ਹੈ, ਜਿੱਥੇ ਕਿ ਪੂਰਾ ਸਮਾਜ ਇਕੱਠਾ ਹੋਇਆ, ਜਿਸ ਦੇ ਵਿੱਚ ਇੱਥੇ ਜੇ ਗੱਲ ਕਰਾਂਗੇ ਤਾਂ ਪੰਜਾਬ ਪ੍ਰਧਾਨ ਅਸ਼ੋਕ ਮਨੀਲਾ ਜੀ, ਉਹਨਾਂ ਨੂੰ ਬਣਾਇਆ ਗਿਆ ਅਤੇ ਉਹਨਾਂ ਤੇ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਗੱਲਬਾਤ ਜ਼ਰੂਰ ਕਰਾਂਗੇ ਉਹਨਾਂ ਨਾਲ। ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਭ ਤੋਂ ਪਹਿਲਾਂ ਵਧਾਈਆਂ ਦੇਵਾਂਗੇ ਤੁਹਾਨੂੰ ਜਿਹੜੇ ਕਿ ਪੰਜਾਬ ਦੇ ਵਿੱਚ ਭਾਰਤੀ ਪਰਜਾਪਤ ਹੀਰੋ ਆਰਗਨਾਈਜੇਸ਼ਨ ਦੀ ਮੇਜ਼ਬਾਨੀ ਕਰਨੀ ਹੈ।
ਧੰਨਵਾਦ ਜੀ। ਮੈਂ ਆਪਣੀ ਜਿਹੜੀ senior team BPHO all over India ਦੀ ਨੈਸ਼ਨਲ ਦੀ ਟੀਮ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਔਰ ਮੈਂ ਆਪਣੇ ਪੰਜਾਬ ਦੇ ਜਿਹੜੇ ਸਾਬਕਾ ਪ੍ਰੈਜ਼ੀਡੈਂਟ ਆ, ਹੁਣ ਨੈਸ਼ਨਲ ਵਾਈਸ ਪ੍ਰਧਾਨ ਬਣਾਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਕਿ ਮੈਨੂੰ ਇਸ ਅਹੁਦੇ ਦੇ ਲਾਇਕ ਸਮਝਿਆ ਔਰ ਮੈਨੂੰ ਇਹ ਪੋਜੀਸ਼ਨ ਤੇ ਖੜੇ ਹੋਣ ਦਾ ਮੌਕਾ ਦਿੱਤਾ।
ਔਰ ਸਮਾਜ ਦੇ ਇਕੱਠਤਾ ਦੀ ਗੱਲ ਕਰਦੇ ਹੋ, ਏਕਤਾ ਦੀ ਗੱਲ ਕਰਦੇ ਹੋ, ਤੇ ਕਿਵੇਂ ਤੁਸੀਂ ਇਸ ਕੰਮ ਨੂੰ ਜਿਹੜੇ ਨੇਪਰੇ ਚਾੜੋਗੇ?
ਮੈਂ ਆਪਣੇ ਸਮਾਜ ਅੱਗੇ ਬੇਨਤੀ ਇਹੀ ਕਰਾਂਗਾ ਕਿ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਆ, ਯੂਨਿਟੀ ਦੀ ਜ਼ਰੂਰਤ ਆ। ਜਿਸ ਤਰ੍ਹਾਂ ਕਿ ਇੱਕ ਰੱਸੀ ਆ।
ਰੱਸੀ ਨੂੰ ਕੋਈ ਵੀ ਤੋੜ ਨਹੀਂ ਸਕਦਾ ਹੱਥੋਂ। ਜੇ ਉਹਦੇ ਵਿੱਚੋਂ ਇੱਕ ਧਾਗਾ ਲੈ ਲਿਆ ਜਾਵੇ ਤਾਂ ਉਹਨੂੰ ਸਾਰੇ ਸਾਰੇ ਤੋੜ ਸਕਦੇ ਆ, ਚਾਹੇ ਉਹ ਬੱਚਾ ਆ, ਚਾਹੇ ਬਜ਼ੁਰਗ ਆ, ਚਾਹੇ ਜਵਾਨ ਆ, ਉਹਨੂੰ ਤੋੜ ਸਕਦੇ ਆ। ਲੇਕਿਨ ਰੱਸੀ ਨੂੰ ਨਾ ਜਵਾਨ ਤੋੜ ਸਕਦਾ, ਨਾ ਬਜ਼ੁਰਗ ਤੋੜ ਸਕਦਾ। ਸਾਨੂੰ ਰੱਸੀ ਬਣਨ ਦੀ ਜ਼ਰੂਰਤ ਆ। ਮੈਂ ਆਪਣੇ ਸਮਾਜ ਦੇ ਅੱਗੇ ਬੇਨਤੀ ਇਹੀ ਕਰਾਂਗਾ ਕਿ ਆਪਾਂ ਆਪਣੇ ਸਮਾਜ ਦੇ ਇਕੱਠ ਲਈ, ਆਪਣੇ ਸਮਾਜ ਦੀ ਭਲਾਈ ਲਈ ਇਕੱਠੇ ਹੋਈਏ, ਇੱਕ ਮੰਚ ਤੇ ਇਕੱਠੇ ਹੋਈਏ। ਸਿਰਫ ਭਾਵੇਂ ਅਸੀਂ ਮੀਟਿੰਗ 2 ਮਹੀਨੇ ਬਾਅਦ ਕਰੀਏ, 3 ਮਹੀਨੇ ਬਾਅਦ ਕਰੀਏ, ਅਸੀਂ 1 ਘੰਟਾ, 2 ਘੰਟੇ ਆਪਣੇ ਸਮਾਜ ਵਾਸਤੇ ਜ਼ਰੂਰ ਕੱਢੀਏ।
ਜ਼ਿੰਮੇਵਾਰੀ ਵੱਡੀ ਹੈ, ਵਿਸਤਾਰ ਪੰਜਾਬ ਬਹੁਤ ਵੱਡਾ ਹੈ ਔਰ ਜਿਹੜੇ ਕਿ ਪਰਜਾਪਤ ਜਿਹੜੇ ਸਮਾਜ ਦੇ ਲੋਕ ਨੇ ਔਰ ਵੱਖ-ਵੱਖ ਖੇਤਰਾਂ ਦੇ ਵਿੱਚ, ਪਿੰਡਾਂ ਥਾਵਾਂ ਤੇ ਨੇ, ਸ਼ਹਿਰਾਂ ਦੇ ਵਿੱਚ ਨੇ, ਕਿਵੇਂ ਵਿਸਤਾਰ ਕੀਤਾ ਜਾਏ, ਕਿਵੇਂ ਤੁਹਾਡੀ ਕਾਰਜ ਪ੍ਰਣਾਲੀ ਦਾ ਤੁਸੀਂ ਕਰੋ?
ਅਸੀਂ ਇੱਕ ਸਿਸਟਮ ਦੇ ਵਿੱਚ ਰਹਿ ਕੇ ਕੰਮ ਕਰਾਂਗੇ। ਪਹਿਲਾਂ ਪੰਜਾਬ ਦੇ ਲੈਵਲ ਤੇ ਟੀਮ ਬਣੀ ਹੈ, ਪੰਜਾਬ ਵੱਲੋਂ ਜ਼ਿਲ੍ਹਿਆਂ ਦੀ ਟੀਮਾਂ ਬਣਾਈਆਂ ਜਾਣਗੀਆਂ, ਜ਼ਿਲ੍ਹਿਆਂ ਦੇ ਜਿਹੜੇ ਆ ਉਹਨਾਂ ਦੇ ਅਹੁਦੇਦਾਰ ਆ, ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਣਗੀਆਂ, ਮੁਹੱਲਿਆਂ 'ਚ, ਪਿੰਡਾਂ 'ਚ ਜਾ ਕੇ ਆਪਣੇ ਸਮਾਜ ਨੂੰ ਜਗਾਉਣਾ, ਜਗਾ ਕੇ ਇੱਕ ਮੰਚ ਤੇ ਇਕੱਠੇ ਕਰਨਾ। ਇਸੇ ਤਰ੍ਹਾਂ ਗਾਂਹ ਤੋਂ ਗਾਂਹ ਚੇਨ ਚੱਲਦੀ ਜਾਏਗੀ। ਜ਼ਿਲ੍ਹਿਆਂ ਦੇ ਵਿੱਚ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ, ਜ਼ਿਲ੍ਹਿਆਂ ਤੋਂ ਫਿਰ ਗਾਂਹ ਮੁਹੱਲਿਆਂ ਦੇ ਵਿੱਚ ਦਿੱਤੀਆਂ ਜਾਣਗੀਆਂ, ਫਿਰ ਪਿੰਡਾਂ ਦੇ ਵਿੱਚ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ। ਇਸ ਤਰ੍ਹਾਂ ਸਮਾਜ ਸਾਡਾ ਅਸੀਂ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ।
ਜੇਕਰ ਕੋਈ ਸਮਾਜ ਦੇ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ ਨੇ ਤਾਂ ਆਪਣਾ ਨੰਬਰ ਤੁਸੀਂ ਸ਼ੇਅਰ ਕਰ ਸਕਦੇ ਹੋ।
ਮੈਂ ਸਰ, ਸਾਡਾ ਇੱਕ ਗਰੁੱਪ ਬਣਿਆ ਹੋਇਆ, ਇਹ ਆਪਣੇ WhatsApp group ਵੀ ਹੈ, Instagram ਤੇ ਵੀ, Facebook group ਵੀ ਹੈ। ਉਹਦੇ ਵਿੱਚ ਸਾਡੀ ਸਾਰੀ ਡਿਟੇਲ ਆ, ਮੇਰੀ ਡਿਟੇਲ ਆ। ਮੈਂ ਪੰਜਾਬ ਦਾ ਪ੍ਰੈਜ਼ੀਡੈਂਟ ਇਸ ਵੇਲੇ, ਸਾਡੇ ਨੈਸ਼ਨਲ ਕਨਵੀਨਰ ਆ, ਵਾਈਸ ਪ੍ਰਧਾਨ ਆ ਨੈਸ਼ਨਲ ਦੇ ਅਮਰਜੀਤ ਸਿੰਘ ਨਿੱਝਰ, ਸਾਬਕਾ ਪ੍ਰਧਾਨ ਪੰਜਾਬ, ਉਹਨਾਂ ਦੀ ਡਿਟੇਲ ਵੀ ਹੈਗੀ, ਨੰਬਰ ਆ। ਜੇ ਮੇਰਾ ਨੰਬਰ ਲੈਣਾ ਚਾਹੁੰਦੇ ਹੋ, 9815990859 ਮੇਰਾ ਨੰਬਰ ਆ ਜੀ। ਜੇ ਕਿਸੇ ਨੂੰ ਜ਼ਰੂਰਤ ਆ, ਮੈਂਬਰ ਬਣਨਾ, ਤੇ ਮੈਨੂੰ ਇਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਹੋ।
ਸੋ ਇਹ ਸਨ ਅਸ਼ੋਕ ਮਨੀਲਾ ਜੀ, ਜਿਹੜੇ ਕਿ ਪੰਜਾਬ ਪ੍ਰਧਾਨ ਭਾਰਤੀ ਪਰਜਾਪਤ ਹੀਰੋਜ਼ ਆਰਗਨਾਈਜੇਸ਼ਨ ਵੱਲੋਂ ਚੁਣੇ ਗਏ ਨੇ। ਸੋ ਇਹਨਾਂ ਦੇ ਨਾਲ ਹੀ ਇੱਥੇ ਨੈਸ਼ਨਲ ਟੀਮ ਜਿਹੜੀ ਕਿ ਚੁਣੀ ਗਈ ਹੈ, ਉਹ ਵੀ ਪਹੁੰਚੀ ਹੈ। ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਦੇ ਵਿੱਚ ਆਪਣੇ ਨਾਲ ਮੌਜੂਦ ਨੇ ਜਿਹੜੇ ਕਿ ਸਾਬਕਾ ਵਾਈਸ ਚੇਅਰਮੈਨ ਪਰਜਾਪਤ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੇ ਵਿੱਚ ਰਹਿ ਚੁੱਕੇ ਨੇ ਤੇ ਅੱਜ ਇਹ ਨੈਸ਼ਨਲ ਦੇ ਵਿੱਚ ਉਪ ਪ੍ਰਧਾਨ ਨੇ। ਇਹ ਗੱਲਬਾਤ ਜ਼ਰੂਰ ਕਰਾਂਗੇ। ਹਾਂਜੀ, ਬਹੁਤ ਬਹੁਤ ਸਵਾਗਤ।
Thank you ਜੀ, thank you.
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੇ ਕਿ ਅੱਜ ਇੱਥੇ ਤੁਸੀਂ ਪਹੁੰਚੇ ਪ੍ਰੋਗਰਾਮ ਦੇ ਵਿੱਚ, ਤੁਹਾਡਾ ਜਿਹੜਾ ਸਨਮਾਨ, ਤੁਹਾਨੂੰ ਸਨਮਾਨਿਤ ਕੀਤਾ ਗਿਆ ਔਰ ਜਿਹੜੀ ਕਿ ਪੰਜਾਬ ਬੋਡੀ ਚੁਣੀ ਗਈ ਹੈ, ਕਿ ਕਿਵੇਂ ਕਿਵੇਂ ਇੱਥੇ ਕੰਮ ਵੇਖਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਦਕਸ਼ ਪ੍ਰਜਾਪਤੀ ਮਹਾਰਾਜ ਜੀ ਕੀ ਜੈ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਸ਼੍ਰੀ ਸਾਡੇ ਫਾਊਂਡਰ ਸ਼੍ਰੀ ਸਤਿਆਨਾਰਾਇਣ ਜੀ ਦਾ, ਸ਼੍ਰੀ ਸਤੀਸ਼ ਸਰੋਹਾ ਜੀ ਦਾ, ਜਿਨ੍ਹਾਂ ਨੇ ਮੈਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਦੋ ਵਾਰੀ ਮੈਨੂੰ ਪੰਜਾਬ ਪ੍ਰਧਾਨ ਦੀ ਨਿਯੁਕਤੀ ਦਿੱਤੀ। ਦੋ ਟਰਮ ਮੈਂ ਕੱਢੀਆਂ ਪੰਜਾਬ ਪ੍ਰਧਾਨ ਦੀਆਂ ਔਰ ਮੇਰਾ ਕੰਮ ਦੇਖ ਕੇ ਉਹਨਾਂ ਨੇ ਮੈਨੂੰ ਹੁਣ ਨੈਸ਼ਨਲ ਟੀਮ 'ਚ ਲਿਆ ਵਾ ਤੇ ਨੈਸ਼ਨਲ ਟੀਮ ਦੇ ਵਿੱਚ ਮੈਨੂੰ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ।
ਕਿੰਨੇ ਸਮੇਂ ਤੋਂ ਤੁਸੀਂ ਜਿਹੜੇ ਕਿ ਪਰਜਾਪਤ ਸਮਾਜ ਦੀ ਸੇਵਾ ਕਰ ਰਹੇ ਹੋ?
ਮੈਂ 2011 ਤੋਂ ਪਰਜਾਪਤੀ ਸਮਾਜ ਦੀ ਸੇਵਾ ਦੇ ਵਿੱਚ ਜੁੜਿਆ ਹੋਇਆ।
ਤੇ ਅੱਜ ਜਿਵੇਂ ਕਿ ਤੁਸੀਂ ਅਹੁਦੇਦਾਰੀ ਦਿੱਤੀਆਂ ਨੇ, ਪੰਜਾਬ ਦੇ ਵਿੱਚ ਕਿੰਨੇ ਲੋਕਾਂ ਨੂੰ ਅਹੁਦੇਦਾਰੀ ਦਿੱਤੀਆਂ ਨੇ ਤੇ ਕਿਵੇਂ ਇਸ ਕੰਮ ਨੂੰ ਕਰਨ ਲਈ ਤੁਹਾਡੇ ਤੋਂ ਉਹਨਾਂ ਨੂੰ ਆਦੇਸ਼ ਦਿੱਤੇ ਗਏ ਨੇ?
ਪੰਜਾਬ ਦੇ ਵਿੱਚ ਜਿਹੜੀ ਨੈਸ਼ਨਲ ਦੀ ਟੀਮ ਬਣੀ ਆ, ਉਹਦੇ ਵਿੱਚ ਮੈਨੂੰ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਬਣਾਇਆ ਵਾ ਨੈਸ਼ਨਲ ਦਾ, ਤੇ ਗੁਰਪ੍ਰੀਤ ਸਿੰਘ ਡੱਬ ਆਪ ਜੀ ਨੂੰ ਉਹਨਾਂ ਨੇ ਮੀਡੀਆ ਦਾ, ਪੂਰੇ ਦਾ, ਨੈਸ਼ਨਲ ਦਾ, ਪੰਜਾਬ ਦਾ ਪ੍ਰਧਾਨ ਬਣਾਇਆ, ਨਿਯੁਕਤ ਕੀਤਾ ਵਾ। ਤੇ ਬੱਬੂ ਮਨੀਲਾ ਜੀ ਜਿਹੜੇ ਨੇ, ਉਹਨਾਂ ਨੂੰ ਉਹਨਾਂ ਨੇ ਨੈਸ਼ਨਲ ਵਰਕਿੰਗ ਕਮੇਟੀ ਜਿਹੜੀ ਹੈਗੀ ਆ, ਉਹਨਾਂ ਦਾ ਮੈਂਬਰ ਨਿਯੁਕਤ ਕੀਤਾ।
ਦੇਖਿਆ ਜਾਂਦਾ ਹੈ
ਪੰਜਾਬ ਦੇ ਵਿੱਚ ਜਿਹੜੀਆਂ ਅਹੁਦੇਦਾਰੀਆਂ ਦਿੱਤੀਆਂ ਹੈਗੀਆਂ ਵਾ, ਉਹਦੇ ਵਿੱਚ ਜਿਹੜਾ ਵਾ ਅਸ਼ੋਕ ਮਨੀਲਾ ਜੀ ਨੂੰ ਉਹਨਾਂ ਨੇ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਹੈ। ਉਸ ਤੋਂ ਬਾਅਦ ਸੀਨੀਅਰ ਵਾਈਸ ਪ੍ਰਧਾਨ ਰਜੀਵ ਜੀ ਹੋਏ ਨੇ। ਉਸ ਤੋਂ ਬਾਅਦ ਵਿਨੋਦ ਪ੍ਰਜਾਪਤੀ ਜੀ ਡੇਰਾਬੱਸੀ ਤੋਂ, ਉਹਨਾਂ ਨੂੰ ਵਾਈਸ ਪ੍ਰਧਾਨ ਬਣਾਇਆ ਗਿਆ ਵਾ। ਉਸ ਤੋਂ ਬਾਅਦ ਆ ਗਏ ਡਾਕਟਰ ਲਹਿਰੀ ਜੀ, ਉਹਨਾਂ ਨੂੰ ਜਨਰਲ ਸਕੱਤਰ ਤੇ ਰਾਮਪਾਲ ਜੀ ਨੂੰ ਉਹਨਾਂ ਨੇ ਐਜ਼ ਏ ਸੈਕਟਰੀ ਪੰਜਾਬ ਨਿਯੁਕਤ।
ਦੇਖਿਆ ਗਿਆ ਕਿ ਪੰਜਾਬ ਦੇ ਵਿੱਚ ਅਨੇਕਾਂ ਹੀ ਜਥੇਬੰਦੀਆਂ ਨੇ ਜਿਹੜੇ ਕਿ ਪਰਜਾਪਤ ਸਮਾਜ ਲਈ ਕੰਮ ਕਰਦੀਆਂ ਨੇ, ਪਰ ਬਾਹਰ ਨਿਕਲ ਕੇ ਨਹੀਂ ਆਉਂਦੀਆਂ। ਤਕਰੀਬਨ ਦੇਖਿਆ ਜਾਂਦਾ ਹੈ ਕਿ ਲੋਕਾਂ ਤੋਂ ਮੋਟੀ ਫੀਸ ਲੈਂਦੇ ਨੇ, ਪਰ ਉਹਨਾਂ ਦੇ ਕੰਮ ਨਹੀਂ ਕਰਦੇ। ਤੁਹਾਡੇ ਸੰਗਠਨ ਕਿਵੇਂ ਕੰਮ ਕਰਦਾ?
ਸਾਡੇ ਸੰਗਠਨ ਦਾ ਬਹੁਤ ਈਜ਼ੀ ਔਰ ਬਹੁਤ ਸੌਖਾ ਕੰਮ ਇਹ ਆ ਵੀ ਸਾਡੀ ਸਿਰਫ ਜਿਹੜੀ ਲਾਈਫ ਟਾਈਮ ਮੈਂਬਰਸ਼ਿਪ, ਜਿਹੜੀ ਲਾਈਫ ਟਾਈਮ, ਅਸੀਂ ਵਿੱਚ ਪੈਸਾ ਨਹੀਂ ਮੰਗਦੇ ਕਿਸੇ ਕੋਲੋਂ, ਲਾਈਫ ਟਾਈਮ ਮੈਂਬਰਸ਼ਿਪ ਜਿਹੜੀ ਹੈ ਸਾਡੀ ਸਿਰਫ ਤੇ ਸਿਰਫ 1200 ਰੁਪਈਆ ਵਾ। ਅਸੀਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਬੰਦੇ ਆ। ਸਾਡੀ ਮੈਕਸੀਮਮ ਕੋਸ਼ਿਸ਼ ਹੁੰਦੀ ਹੈ ਵੀ ਜਿਹੜੇ ਗਰਾਊਂਡ ਲੈਵਲ ਤੇ ਬੰਦੇ ਬੈਠੇ ਨੇ, ਉਹਨਾਂ ਨੂੰ ਜੋੜਿਆ ਜਾਵੇ, ਨਾ ਕਿ ਅਸੀਂ ਧਨਾਢਾਂ ਨੂੰ ਜੋੜਨਾ ਚਾਹੁੰਦੇ ਹਾਂ। ਠੀਕ ਆ, ਧਨਾਢਾਂ ਦੀ ਵੀ ਲੋੜ ਹੁੰਦੀ ਆ, ਪਰ ਮੇਨ ਸਾਡਾ ਜਿਹੜਾ ਫੋਕਸ ਹੁੰਦਾ, ਗਰਾਊਂਡ ਲੈਵਲ ਤੇ ਜਿਹੜੇ ਬੰਦੇ ਸਾਡੇ ਅੱਜ ਵੀ ਬਰਤਨ ਬਣਾ ਕੇ ਆਪਣੇ ਘਰਾਂ ਦੇ ਗੁਜ਼ਾਰੇ ਚੱਲਦੇ ਨੇ, ਸਾਡੀ ਮੈਕਸੀਮਮ ਕੋਸ਼ਿਸ਼ ਹੁੰਦੀ ਅਸੀਂ ਉਹਨਾਂ ਬੰਦਿਆਂ ਨੂੰ ਜੋੜੀਏ।
ਕੁਝ ਲੋਕ
ਤਾਂ ਕਿ ਉਹਨਾਂ ਨੂੰ ਮਹਿਸੂਸ ਹੋਵੇ ਵੀ ਯਾਰ, ਮੇਰੇ ਮਗਰ ਮੇਰਾ ਸਮਾਜ, ਮੇਰੇ ਭਰਾ, ਮੇਰੇ ਸੱਜਣ, ਮੇਰੀਆਂ ਭੈਣਾਂ ਮੇਰੇ ਮਗਰ ਖੜੀਆਂ।
ਕੁਝ ਲੋਕ ਸਮਾਜ ਦੇ ਵਿੱਚ ਆਪਣੀ ਜਾਤ ਲੁਕਾਉਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬੜਾ ਗਲਤ ਆ। ਜਿਸ ਬੰਦੇ ਨੇ ਆਪਣੀ ਜਾਤ ਬਰਾਦਰੀ ਲੁਕੋ ਲਈ, ਉਹਨੇ ਆਪਣਾ ਵਜੂਦ ਹੀ ਲੁਕੋ ਲਿਆ। ਮੈਂ ਉਸ ਬੰਦੇ ਨੂੰ ਨਹੀਂ ਐਪਰੀਸ਼ੀਏਟ ਨਹੀਂ ਕਰਦਾ ਇਸ ਚੀਜ਼ ਨੂੰ, ਇਹ ਬਿਲਕੁਲ ਗਲਤ ਹੈ।
ਬਿਲਕੁਲ ਜੀ, ਇਹ ਸਨ ਅਮਰਜੀਤ ਸਿੰਘ ਨਿੱਝਰ, ਜਿਹੜੇ ਕਿ ਰਾਸ਼ਟਰੀ ਉਪ ਪ੍ਰਧਾਨ ਸਨ ਔਰ ਇਹਨਾਂ ਵੱਲੋਂ ਜਿਹੜਾ ਕਿ ਇੱਥੇ ਅੱਜ ਪੰਜਾਬ ਜਿਹੜੀ ਕਿ ਬੋਡੀ ਤਿਆਰ ਹੋਈ ਹੈ, ਉਹਨਾਂ ਨੂੰ ਸਨਮਾਨ ਪੱਤਰ ਦਿੱਤੇ ਗਏ ਨੇ। ਸੋ ਸਾਡੇ ਨਾਲ ਭੈਣ ਗੁਰਵਿੰਦਰ ਕੌਰ ਜੀ ਮੌਜੂਦ ਨੇ ਔਰ ਇਹ ਇੱਕ ਵਧੀਆ ਗੱਤਕਾ ਕੋਚ ਨੇ ਔਰ ਇਹਨਾਂ ਕੋਲ ਅਨੇਕਾਂ ਹੀ ਬੱਚੇ ਬੱਚੀਆਂ ਹੁਣ ਤੱਕ ਗੱਤਕਾ ਸਿੱਖ ਚੁੱਕੇ ਨੇ ਔਰ ਸਮਾਜ ਸੇਵੀ ਨੇ ਸਭ ਤੋਂ ਵੱਡੇ ਔਰ ਲੋਕਾਂ ਦੇ ਸਮਾਜ ਦੇ ਕੰਮ ਵੀ ਆਉਂਦੇ ਨੇ। ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ, ਜਿਵੇਂ ਕਿ ਅੱਜ ਭਾਰਤੀ ਪਰਜਾਪਤ ਹੀਰੋ ਆਰਗਨਾਈਜੇਸ਼ਨ ਬਾਰੇ?
ਬਿਲਕੁਲ ਜੀ, ਮੈਂ ਭਾਰਤੀ ਪਰਜਾਪਤੀ ਹੀਰੋ ਆਰਗਨਾਈਜੇਸ਼ਨ ਦੇ ਵਿੱਚ ਵੂਮਨ ਸੈੱਲ ਦੀ ਪ੍ਰੈਜ਼ੀਡੈਂਟ ਹਾਂ ਤੇ ਇਹ ਇਹੋ ਜਿਹੀ ਇੱਕ ਸਭਾ ਹੈ ਸਾਡੀ ਪਰਜਾਪਤੀਆਂ ਦੀ ਕਿ ਇਹਦੇ ਵਿੱਚ ਹਰ ਸਮਾਜ ਦੇ ਵਿੱਚ ਕਿਸੇ ਅਲੱਗ ਧਰਮ ਜਾਤ ਦੇ ਵਿੱਚ ਕਮਿਊਨਿਟੀਆਂ ਹੁੰਦੀਆਂ ਨੇ। ਇੱਕ ਬੜੀ ਅਮੀਰ ਹੁੰਦੀ ਆ, ਇੱਕ ਮਿਡਲ ਕਲਾਸ ਹੁੰਦੀ, ਇੱਕ ਗਰੀਬ ਹੁੰਦੀ ਆ। ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਾਡੇ ਸਮਾਜ ਦੇ ਕਈ ਬਹੁਤ ਰਿਚ ਫੈਮਿਲੀਜ਼ ਨੇ, ਉਹ ਸਾਡੇ ਲੋਅਰ ਕਲਾਸ ਵਾਲਿਆਂ ਦਾ ਹੱਥ ਫੜ ਰਹੇ ਨੇ। ਅੱਜ ਅਸੀਂ ਮੀਟਿੰਗ ਦੇ ਵਿੱਚ ਪਹਿਲਾਂ ਤਾਂ ਸਭ ਤੋਂ ਉਹਨਾਂ ਨਵੇਂ ਅਹੁਦੇਦਾਰਾਂ ਨੂੰ ਜਿਹੜੇ ਨੈਸ਼ਨਲ ਦੇ ਚੁਣੇ ਗਏ ਨੇ, ਉਹਨਾਂ ਨੂੰ ਵਧਾਈ ਦਿੱਤੀ। ਉਸ ਤੋਂ ਬਾਅਦ ਇਹ ਡਿਸੀਜਨ ਲਿਆ ਗਿਆ ਕਿ ਜਿਹੜੇ ਜ਼ਰੂਰਤਮੰਦ ਨੇ ਪਰ ਬੱਚੇ ਪੜ੍ਹਨ ਦੇ ਸ਼ੌਕੀਨ ਨੇ, ਅਸੀਂ ਉਹਨਾਂ ਦੀ ਸਟੱਡੀ ਦਾ ਖਰਚਾ ਸਾਡਾ ਸਮਾਜ ਹੀ ਚੱਕ ਰਿਹਾ ਹੈ। ਕਿ ਜਿੱਦਾਂ ਅਸ਼ੋਕ ਨੀਲਾ ਜੀ ਆ, ਹਰੇਕ ਦੀ ਹੈਲਪ ਲਈ ਅੱਗੇ ਆਉਂਦੇ ਨੇ, ਅਮਰਜੀਤ ਸਿੰਘ ਜੀ ਨਿੱਝਰ ਜੀ ਹੁਣੀ ਹੋਏ, ਹੋਰ ਵੀ ਕਾਫੀ ਇਹੋ ਜਿਹੇ ਵੀਰ ਨੇ ਜਿਨ੍ਹਾਂ ਦੇ ਮੈਨੂੰ ਨਾਮ ਨਹੀਂ ਲੈ ਸਕਦੀ, ਬੇਅੰਤ ਨਾਮ ਨੇ। ਉਹਨਾਂ ਨੇ ਇਹ ਡਿਸੀਜਨ ਲਿਆ ਕਿ ਅਸੀਂ ਆਪਣੇ ਸਮਾਜ ਦੇ ਬੱਚਿਆਂ ਨੂੰ IPS officer ਬਣਾਉਣਾ ਹੈ। ਪਰ ਕਈ ਬੱਚੇ ਸਟੱਡੀ ਦੇ ਵਿੱਚ ਇੰਟੈਲੀਜੈਂਟ ਹੁੰਦੇ ਆ ਤੇ ਉਹ ਖਰਚੇ ਪੱਖੋਂ ਰਹਿ ਜਾਂਦੇ ਨੇ ਪਿੱਛੇ। ਅੱਜ ਅਸੀਂ ਡਿਸੀਜਨ ਲਏ ਨੇ ਕਿ ਜੇਕਰ ਕੋਈ ਬੱਚਾ ਸਾਡੇ ਸਮਾਜ ਦਾ IPS officer ਬਣਨਾ ਚਾਹੁੰਦਾ, IAS officer ਬਣਨਾ ਚਾਹੁੰਦਾ ਹੈ, PCS ਦੀ ਤਿਆਰੀ ਕਰਨਾ ਚਾਹੁੰਦਾ ਹੈ, ਉਹਦਾ ਸਾਡਾ ਸਮਾਜ ਖਰਚਾ ਚੱਕੇਗਾ। ਦੂਸਰਾ, ਅਸੀਂ ਮਹਿਲਾਵਾਂ ਨੂੰ ਅੱਗੇ ਲੈ ਕੇ ਆ ਰਹੇ ਹਾਂ ਕਿ ਹਰ ਸਮਾਜ ਦੇ ਵਿੱਚ ਤੁਸੀਂ ਦੇਖੋ, ਮੋਢੇ ਨਾਲ ਮੋਢਾ ਜੋੜ ਕੇ ਮਹਿਲਾਵਾਂ ਅੱਗੇ ਜਾ ਰਹੀਆਂ ਨੇ। ਸਾਡੀਆਂ ਦੂਸਰੀ ਸਟੇਟਾਂ ਦੇ ਵਿੱਚ ਮਹਿਲਾ ਬਹੁਤ ਇਸ ਸਾਡੀ BPHO ਦੇ ਵਿੱਚ ਵਰਕ ਕਰ ਰਹੀਆਂ ਨੇ। ਅਸੀਂ ਪੰਜਾਬ ਦੀ ਮਹਿਲਾ ਸ਼ਕਤੀ ਨੂੰ ਵੀ ਇਸੇ ਤਰ੍ਹਾਂ ਅੱਗੇ ਵਧਾਉਣਾ ਹੈ, ਤਾਂ ਜੋ ਸਾਡਾ ਸਮਾਜ ਇੱਕ ਪ੍ਰਜਾ ਦੀ ਪੱਤ ਰੱਖਣ ਵਾਲਾ ਹੈ, ਤਾਂ ਪਰਜਾਪਤ ਕਿਹਾ ਜਾਂਦਾ ਹੈ ਉਹਨਾਂ ਨੂੰ, ਅਸੀਂ ਉਹਨਾਂ ਵਾਸਤੇ ਵਰਕ ਕਰ ਸਕੀਏ। ਦੂਸਰਾ, ਅੱਜ ਅਸੀਂ ਇਸ ਮੀਟਿੰਗ 'ਚ ਡਿਸੀਜਨ ਲਿਆ ਕਿ ਜਿਸ ਤਰ੍ਹਾਂ ਗਲੋਬਲ ਵਾਰਮਿੰਗ ਵੱਧ ਰਹੀ ਹੈ ਤੇ ਅਸੀਂ ਵਾਤਾਵਰਨ ਦੇ ਲਈ ਚਿੰਤਤ ਹਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਅਸੀਂ ਕੀ ਛੱਡ ਰਹੇ ਹਾਂ। ਅੱਜ ਅਸੀਂ ਬੂਟੇ ਲਗਾ ਰਹੇ ਹਾਂ ਵੱਧ ਤੋਂ ਵੱਧ, ਕਿਉਂਕਿ ਇਸ ਵਾਰੀ ਡੇਂਜਰ ਗੱਲ ਇਹ ਹੋਈ ਹੈ ਕਿ ਜਿਹੜੀਆਂ ਪੰਜਾਬ ਦੀਆਂ ਪੁਰਾਣੇ ਰੁੱਖ ਨੇ, ਜਿਵੇਂ ਅਸੀਂ ਲੈ ਲਈਏ ਨਿੰਮ ਲੈ ਲਈਏ, ਉਹ ਬਾਂਝ ਹੋ ਗਈ ਹੈ। ਇਸ ਵਾਰੀ ਉਹਨੂੰ ਨਿਮੋਲੀਆਂ ਨਹੀਂ ਲੱਗੀਆਂ, ਸੁੱਕ ਗਈਆਂ ਨੇ ਪੰਜਾਬ ਦੀਆਂ। ਅਸੀਂ ਵੱਧ ਤੋਂ ਵੱਧ ਨਿੰਮਾਂ ਲਗਾ ਰਹੇ ਹਾਂ। ਸੋ ਅਸੀਂ ਆਪਣੀ ਕਮਿਊਨਿਟੀ ਨੂੰ ਲੈ ਕੇ, ਨਾਲ ਵਾਤਾਵਰਨ ਨੂੰ ਲੈ ਕੇ, ਇਹ ਦੋਵਾਂ ਦਾ ਮੇਲ ਲੈ ਕੇ ਅੱਗੇ ਵਧ ਰਹੇ ਹਾਂ ਕਿ ਸਾਡੀ ਜਿਹੜੀ ਪਰਜਾਪਤ ਦੀ ਸਮਾਜ ਸਭਾ ਇਹ ਵੀ ਅੱਗੇ ਵਧੇ ਔਰ ਸਾਡਾ ਵਾਤਾਵਰਨ ਵੀ ਅੱਗੇ ਹਰਿਆ ਭਰਿਆ ਹੋਵੇ ਔਰ ਸਾਡਾ ਸਮਾਜ ਵੀ ਹਰਿਆ ਭਰਿਆ ਹੋਵੇ।
ਜਿਹੜੇ ਸਕਰੀਨ ਤੇ ਤੁਹਾਨੂੰ ਅੱਜ ਵੇਖ ਰਹੇ ਨੇ ਪਰਜਾਪਤ ਸਮਾਜ ਦੇ ਲੋਕ, ਉਹਨਾਂ ਵਾਸਤੇ ਕੀ ਅਪੀਲ ਕਰੋਗੇ ਕਿ ਇਸ ਸੰਗਠਨ ਨਾਲ ਕਿਵੇਂ ਜੁੜਿਆ ਜਾ ਸਕਦਾ?
ਬਿਲਕੁਲ ਜੀ, ਇਹ ਸੰਗਠਨ ਮੈਂ ਦੱਸਾਂਗੀ ਤੁਹਾਨੂੰ ਕਿ ਇੰਡੀਆ ਦੇ ਵਿੱਚ ਸਭ ਤੋਂ ਵੱਡਾ ਸੰਗਠਨ ਹੈ ਇਹ। ਇਸ ਸੰਗਠਨ ਕੋਈ ਲਾਲਚ ਬਸ ਨਹੀਂ ਕੰਮ ਕਰ ਰਿਹਾ। ਸਾਡੇ ਕੋਲ ਕੋਈ ਵੀ ਹੋਰ ਸੰਗਠਨ ਦਾ ਬੰਦਾ ਆ ਕੇ ਵੀ ਮਦਦ ਮੰਗ ਸਕਦਾ, ਅਸੀਂ ਅੱਗੇ ਆਵਾਂਗੇ। ਅਸੀਂ ਆਪਣੇ ਸਮਾਜ ਦੇ ਉਹਨਾਂ ਲੋਕਾਂ ਲਈ ਅੱਗੇ ਆ ਰਹੇ ਹਾਂ ਕਿ ਜਿਹੜੇ ਫਾਈਨੈਂਸ਼ੀਅਲ ਤੌਰ ਦੇ ਉੱਤੇ ਬਹੁਤ ਡਾਊਨ ਚੱਲ ਰਹੇ ਨੇ, ਅਸੀਂ ਉਹਨਾਂ ਲਈ ਅੱਗੇ ਆ ਰਹੇ ਹਾਂ, ਸਾਡਾ ਸਮਾਜ ਕੰਮ ਕਰ ਰਿਹਾ ਹੈ। ਦੂਸਰਾ, ਸਾਡੀ ਲਾਈਫ ਟਾਈਮ ਮੈਂਬਰਸ਼ਿਪ ਹੁੰਦੀ ਹੈ 1200 ਰੁਪਈਆ, ਜਿਹਦੇ ਵਿੱਚ ਅਸੀਂ ਹਵੀ ਨਵੀ ਨੂੰ ਆਪਣੇ ਸਮਾਜ ਦੇ ਨਾਲ ਖੜੇ ਹਾਂ, ਕਿਉਂਕਿ ਪੰਜਾਬ ਤੇ ਪੰਜਾਬੀਅਤ ਕੌਮ ਜਿਹੜੀ ਹੈ ਉਹ ਹਰੇਕ ਨਾਲ ਜਾ ਕੇ ਖੜਦੀ ਹੈ ਤੇ ਅੱਜ ਜ਼ਰੂਰਤ ਹੈ ਸਾਨੂੰ ਆਪਣੇ ਸਮਾਜ ਦੇ ਨਾਲ ਖੜਨ ਦੀ ਵੀ, ਤੇ ਅਸੀਂ ਉਹ ਵਿੱਦਿਆ ਦਾ ਪ੍ਰਸਾਰ ਵੀ ਕਰ ਰਹੇ ਹਾਂ ਆਪਣੀ ਕਮਿਊਨਿਟੀ ਦੇ ਥਰੂ।
ਸੋ ਇਹ ਸਨ ਭੈਣ ਗੁਰਵਿੰਦਰ ਕੌਰ ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਭਾਰਤੀ ਪਰਜਾਪਤ ਹੀਰੋਜ਼ ਆਰਗਨਾਈਜੇਸ਼ਨ ਕੀ ਕੀ ਕੰਮ ਕਰ ਰਹੀ। ਸੋ ਸਾਡੇ ਵਿੱਚ ਮੌਜੂਦ ਨੇ ਜਿਨ੍ਹਾਂ ਨੂੰ ਕਿ ਪੰਜਾਬ ਦੀ ਵੱਡੀ ਜ਼ਿੰਮੇਵਾਰੀਆਂ ਮਿਲੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਕਿ ਸੀਨੀਅਰ ਵਾਈਸ ਪ੍ਰਧਾਨ ਜੀ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਮ?
ਵਿਨੋਦ ਕੁਮਾਰ ਜੀ ਪ੍ਰਜਾਪਤ।
ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਪੰਜਾਬ ਦੀ?
ਸਰ, ਪੰਜਾਬ ਦੀ ਜਿਹੜੀ ਸਾਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ, ਇਸ ਤੇ ਅਸੀਂ BPHO ਨਾਲ ਮਿਲ ਕੇ ਇੱਕ ਬਹੁਤ ਵੱਡੇ ਉਪਰਾਲੇ ਨਾਲ ਅਸੀਂ ਕੰਮ ਪੰਜਾਬ 'ਚ ਕਰਾਂਗੇ ਤੇ ਆਪਾਂ ਜਿਹੜੇ ਆਪਣੇ ਨਵੇਂ ਨੌਜਵਾਨ ਮੁੰਡੇ ਨੇ, ਉਹਨਾਂ ਨੂੰ ਵੀ ਅੱਗੇ ਲੈ ਕੇ ਚੱਲਾਂਗੇ ਤੇ ਆਪਣੇ ਸਮਾਜ ਦੇ ਬਾਰੇ ਜਾਗਰੂਕ ਕਰਾਂਗੇ। ਇਹ ਕਿ BPHO heroes ਦੀ ਤਰ੍ਹਾਂ ਕੰਮ ਕਰ ਰਿਹਾ ਹੈ, ਇਹ ਪੂਰੇ ਪੰਜਾਬ 'ਚ ਬੜੇ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ। ਅਸੀਂ ਹਰ ਸਾਲ ਦਕਸ਼ ਜਯੰਤੀ ਵੀ ਮਨਾਉਂਦੇ ਹਾਂ ਪੰਜਾਬ 'ਚ, ਜਿਹਦੇ ਬੜਾ ਹੁੰਗਾਰਾ ਮਿਲਿਆ ਪੰਜਾਬ ਨੂੰ ਤੇ ਇੱਕ ਮੈਸੇਜ ਆ ਰਿਹਾ ਸਮਾਜ ਦੇ ਪ੍ਰਤੀ ਕਿ ਅਸੀਂ ਹੁਣ ਸਮਾਜ 'ਚ ਜਾਗਰੂਕ।
ਹੋ ਗਏ ਆ ਹੁਣ ਅਸੀਂ ਸਾਡੇ।
ਬਿਲਕੁਲ ਜੀ, ਇਹ ਸਨ ਜਿਹੜੇ ਕਿ ਡਾਕਟਰ ਵਿਨੋਦ ਜੀ, ਜਿਹੜੇ ਕਿ ਡੇਰਾਬੱਸੀ ਤੋਂ ਨੇ। ਸੋ ਜਿਹੜੀ ਕਿ ਵਾਈਸ ਪ੍ਰਧਾਨ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਰਾਜੀਵ ਜੀ ਨੂੰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਅੱਜ ਪੰਜਾਬ ਦੀ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ।
ਹਾਂਜੀ, BPHO ਵੱਲੋਂ ਮੈਨੂੰ ਇੱਕ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਨੂੰ ਮੈਂ ਬਹੁਤ ਹੀ ਮਤਲਬ ਕਿ BPHO ਸੰਗਠਨ ਦੇ ਜੋ ਕਾਰਜ ਰੂਲ ਐਂਡ ਰੈਗੂਲੇਸ਼ਨ ਨੇ, ਉਹਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਇਹਨੂੰ ਮੈਂ ਨਿਭਾਵਾਂਗਾ ਤੇ BPHO ਲਈ ਵੱਧ ਤੋਂ ਵੱਧ ਪਰਜਾਪਤ ਸਮਾਜ ਨੂੰ ਆਪਣੇ ਨਾਲ ਜੋੜ ਕੇ ਅਸੀਂ ਇੱਕ ਮੁੱਠ ਹੋ ਕੇ ਆਪਣੇ ਕੰਮ ਕਰਾਂਗੇ।
ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹੋ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਪਰਜਾਪਤ ਸਮਾਜ ਦੇ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਔਰ ਇੱਕ ਬੜਾ ਵਧੀਆ ਤੁਸੀਂ ਇੱਥੇ ਕਾਰਜ ਕਰਦੇ ਹੋ। ਇੱਕ ਤੁਸੀਂ ਇੱਕ ਥੋੜ੍ਹੀ ਜਿਹੀ ਜਗ੍ਹਾ ਵੀ ਲਈ ਹੋਈ ਹੈ ਜਿਹੜੀ ਕਿ ਪਰਜਾਪਤ ਸਮਾਜ ਦੇ ਲਈ ਤੁਸੀਂ ਧਰਮਸ਼ਾਲਾ ਬਣਵਾਉਣਾ ਚਾਹੁੰਦੇ ਹੋ, ਤੇ ਕਿਵੇਂ ਦੇਖੋਗੇ, ਕਿਵੇਂ ਕਾਰਜ ਕਰੋਗੇ, ਕਿਉਂਕਿ ਇਕੱਠ ਹੋਣਾ ਜ਼ਰੂਰੀ ਹੈ?
ਬਿਲਕੁਲ, ਇਕੱਠ ਤੋਂ ਬਿਨਾਂ ਕੁਝ ਵੀ ਨਹੀਂ ਹੈ। ਅਸੀਂ 1.5 ਸਾਲ ਪਹਿਲੇ BPHO ਨਾਲ ਜੁੜੇ ਸੀ। ਹੁਣ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅਸੀਂ 40 ਤੋਂ 50 ਮੈਂਬਰ ਅੰਮ੍ਰਿਤਸਰ ਦੇ ਹੀ ਲੋਕਲ ਮੌਜੂਦ ਹਨ ਤੇ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਜਿੰਨੇ ਵੱਧ ਤੋਂ ਵੱਧ ਮੈਂਬਰ ਜੋੜੀਏ ਤੇ ਜੋ ਅਸੀਂ ਆਪਣਾ ਟੀਚਾ ਸੋਚਿਆ ਹੋਇਆ ਹੈ, ਉਹਨੂੰ ਜਲਦ ਤੋਂ ਜਲਦ ਪੂਰਾ ਕਰੀਏ।
ਬਿਲਕੁਲ ਜੀ, ਇਹ ਸਨ ਰਾਜੀਵ ਜੀ ਜਿਹੜੇ ਕਿ ਵਾਈਸ ਪ੍ਰਧਾਨ ਪੰਜਾਬ ਬਣੇ ਨੇ ਔਰ ਇਹਨਾਂ ਦੇ ਵੱਲੋਂ ਜਿਹੜਾ ਕਿ ਕਿਹਾ ਗਿਆ ਕਿ ਜਿਹੜਾ ਕਿ ਉਹਨਾਂ ਵੱਲੋਂ ਟੀਚਾ ਲਿਆ ਗਿਆ ਇਕੱਠ ਕਰਨ ਦਾ, ਸੋ ਉਹਨੂੰ ਤਨਦੇਹੀ ਨਾਲ ਨਿਭਾਉਣਗੇ। ਸਾਡੇ ਨਾਲ ਮੌਜੂਦ ਨੇ ਡਾਕਟਰ ਬਲਬੀਰ ਸਿੰਘ ਲਹਿਰੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਨਰਲ ਸਕੱਤਰ ਨੇ ਪੰਜਾਬ ਦੇ। ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ?
ਜੀ, ਜ਼ਿੰਮੇਵਾਰੀ ਮਿਲੀ ਹੈ ਜੀ, ਪੂਰਾ ਦਿਲ ਔਰ ਮਤਲਬ ਵੀ ਜਿੰਨਾ ਵੀ ਆਪਣੀ ਸੇਵਾ ਜਿਹੜੀ ਸਮਾਜ ਵੱਲੋਂ, ਸਮਾਜ ਵਾਸਤੇ ਕੀਤੀ ਜਾਊਗੀ, ਆਪਾਂ ਦਿਲ ਤੋਂ ਕਰਾਂਗੇ। ਤੇ ਵੱਧ ਤੋਂ ਵੱਧ, ਵੱਧ ਤੋਂ ਵੱਧ ਆਪਣੇ ਜਿੰਨੇ ਵੀ ਭਾਰਤੀ ਪਰਜਾਪਤ ਹੀਰੋਜ਼ ਆਰਗਨਾਈਜੇਸ਼ਨ ਦੇ ਨਾਲ ਆਪਾਂ ਆਪਣੇ ਪਰਜਾਪਤ ਬਰਾਦਰੀ ਦੇ ਬੰਦੇ ਜੋੜ ਕੇ ਤੇ ਆਪਾਂ ਜਿੰਨੇ ਵੀ ਸਮਾਜ ਵਾਸਤੇ ਸੇਵਾ ਹੋ ਸਕਦੀ ਹੈ, ਆਪਾਂ ਕਰਾਂਗੇ।
ਤੁਸੀਂ ਕਾਫੀ ਲੰਮੇ ਸਮੇਂ ਤੋਂ ਵੈਸੇ ਵੀ ਸਮਾਜ ਸੇਵਾ ਕਰਦੇ ਹੋ ਔਰ ਹੁਣ ਭਾਰਤੀ ਪਰਜਾਪਤ ਹੀਰੋਜ਼ ਆਰਗਨਾਈਜੇਸ਼ਨ ਦੀ ਜ਼ਿੰਮੇਵਾਰੀ ਬੜੀ ਵੱਡੀ ਮਿਲੀ ਹੈ। ਕੀ ਕਹਿਣਾ ਚਾਹੋਗੇ, ਜਿਹੜੇ ਸਕਰੀਨ ਤੇ ਤੁਹਾਨੂੰ ਲੋਕ ਵੇਖ ਰਹੇ ਨੇ, ਜਿਹੜੇ ਆਪਣੇ ਸਮਾਜ ਦੇ, ਜਿਹੜੇ ਪਰਜਾਪਤ ਸਮਾਜ ਦੇ ਲੋਕ ਵੇਖ ਰਹੇ, ਉਹ ਤੁਹਾਡੇ ਨਾਲ ਕਿਵੇਂ ਕੰਟੈਕਟ ਕਰਨ? ਕਿਉਂਕਿ ਲੋਕ ਭਲਾਈ ਦਾ ਕੰਮ ਤੁਸੀਂ ਵੈਸੇ ਵੀ ਕਰਦੇ ਹੋ ਔਰ ਆਪਣੇ ਲੋਕਾਂ ਦੇ ਲਈ ਵੀ ਤੁਸੀਂ ਹਰ ਦਿਨ ਰਾਤ ਖੜੇ ਹੋ।
ਜੀ ਬਿਲਕੁਲ ਜੀ, ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਮੈਂ ਸਮਾਜ ਦੇ ਵਿੱਚ ਖੜਾ ਵਾਂ ਔਰ ਮੈਨੂੰ ਉਹਨਾਂ ਨੇ ਕਿਸ ਤਰ੍ਹਾਂ ਕੰਟੈਕਟ ਕਰਨਾ ਹੈ, ਇਹ ਜਿਹੜਾ ਕੰਟੈਕਟ ਹੈ ਆਪਣਾ, ਤਕਰੀਬਨ ਆਪਣੀ ਐਡ ਵੀ ਚੱਲਦੀ ਹੈ ਭਾਰਤੀ ਪਰਜਾਪਤ ਹੀਰੋਜ਼ ਆਰਗਨਾਈਜੇਸ਼ਨ ਦੀ ਜਿਹੜੀ ਹੈ ਚੈਨਲ ਤੇ ਐਡ ਵੀ ਚੱਲਦੀ, ਉੱਤੇ ਆਪਣੇ ਪ੍ਰਧਾਨ ਜਿਹੜੇ ਆਪਣੇ ਪੰਜਾਬ ਪ੍ਰਧਾਨ ਨੇ, ਉਹਨਾਂ ਦਾ ਨੰਬਰ ਵੀ ਉੱਪਰ ਆ ਰਿਹਾ ਹੈ, ਉੱਤੇ ਕੰਟੈਕਟ ਕਰ ਸਕਦੇ ਨੇ, ਪੰਜਾਬ ਪ੍ਰਧਾਨ ਨਾਲ ਡਾਇਰੈਕਟ ਗੱਲ ਕਰ ਸਕਦੇ ਨੇ। ਔਰ ਸਾਡੇ ਇੱਕ ਫੇਸਬੁੱਕ ਚੈਨਲ ਹੈ ਕਿ ਭਾਰਤੀ ਪਰਜਾਪਤ ਦਾ BPHO Punjab ਜਿਹੜਾ ਵਾ, ਉਹ ਆਪਣਾ ਚੈਨਲ ਫੇਸਬੁੱਕ ਰਾਹੀਂ ਚੱਲ ਰਿਹਾ, ਉਹਨੂੰ ਫੋਲੋ ਕਰੋ। ਫੋਲੋ ਕਰਕੇ ਉੱਤੇ ਹਰ ਐਕਟੀਵਿਟੀ ਉੱਤੇ ਵੇਖੋ, ਕਮੈਂਟ ਕਰੋ ਔਰ ਕਮੈਂਟ ਤੇ ਆਪਣਾ ਨੰਬਰ ਛੱਡੋ, ਅਸੀਂ ਤੁਹਾਨੂੰ ਆਪ ਖੁਦ ਕਾਲ ਕਰਾਂਗੇ।
ਅੰਮ੍ਰਿਤਸਰ ਦੇ ਲੋਕ ਜੇਕਰ ਤੁਹਾਡੇ ਨਾਲ ਮਿਲਣਾ ਚਾਹੁੰਦੇ ਹੋਣ ਤਾਂ ਆਪਣਾ ਨੰਬਰ ਤੁਸੀਂ ਸ਼ੇਅਰ ਕਰ ਸਕਦੇ ਹੋ।
ਜੀ, ਜੇਕਰ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਤੇ ਮੇਰੇ ਸੁਲਤਾਨਵਿੰਡ ਪਿੰਡ, ਪਲਾਟ ਲੱਖਾ ਸਿੰਘ, ਲਿੰਕ ਰੋਡ, ਦਬੁਰਜੀ, ਅੰਮ੍ਰਿਤਸਰ। ਮੇਰਾ ਨੰਬਰ ਹੈ ਜੀ 9878405750, 98784 05750। ਮੈਂ 24 ਘੰਟੇ ਸਮਾਜ ਦੀ ਸੇਵਾ ਵਾਸਤੇ ਹਾਜ਼ਰ ਹਾਂ।
ਸੋ ਇਹ ਸਨ ਡਾਕਟਰ ਬਲਬੀਰ ਸਿੰਘ ਲਹਿਰੀ, ਜਿਨ੍ਹਾਂ ਦੇ ਵੱਲੋਂ ਆਪਣੇ ਸਮਾਜ ਦੇ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ ਔਰ ਇਹ ਦਿਨ ਰਾਤ ਲੋਕਾਂ ਦੀ ਸੇਵਾ ਕਰਦੇ ਨੇ ਔਰ ਦਿਨ ਰਾਤ ਹੀ ਉਹਨਾਂ ਦੇ ਲਈ ਖੜੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪਰਜਾਪਤੀ ਸਮਾਜ ਦੇ ਲੋਕ ਪਹੁੰਚੇ ਨੇ। ਸੋ ਸਾਡੇ ਵਿੱਚ ਮੌਜੂਦ ਨੇ ਬੱਬੂ ਮਨੀਲਾ ਜੀ, ਜਿਹੜੇ ਕਿ ਬਹੁਤ ਵਧੀਆ ਕਾਰਜ ਕਰਦੇ ਨੇ ਪੰਜਾਬ ਦੇ ਵਿੱਚ, ਵੈਸੇ ਵੀ ਸਮਾਜ ਸੇਵਾ ਕਰਦੇ ਨੇ ਔਰ ਜਿਹੜਾ ਕਿ ਵਾਤਾਵਰਨ ਨੂੰ ਲੈ ਕੇ ਕਾਫੀ ਚਿੰਤਤ ਨੇ, ਬੂਟੇ ਵੀ ਲਾਉਂਦੇ ਨੇ ਇਹ ਤੇ ਗਰੀਬਾਂ ਦੀ ਮਦਦ ਵੀ ਕਰਦੇ ਨੇ ਔਰ ਅੱਜ ਇਹਨਾਂ ਨੂੰ ਰਾਸ਼ਟਰੀ ਦੇ ਵਿੱਚ ਅਹੁਦਾ ਵੀ ਮਿਲਿਆ, ਕਾਰਜਕਾਰਨੀ ਕਮੇਟੀ ਦੇ ਮੈਂਬਰ ਨੇ, ਗੱਲਬਾਤ ਜ਼ਰੂਰ ਕਰਾਂਗੇ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਹਾਂਜੀ, ਬਹੁਤ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਅੱਜ ਤੁਸੀਂ ਪੰਜਾਬ ਦੇ ਵਿੱਚ ਜਿਹੜੀ ਕਿ ਇੱਥੇ ਪਹੁੰਚੇ ਹੋ, ਮੀਟਿੰਗ ਹੋਈ ਹੈ, ਤੇ ਕੀ ਕਹਿਣਾ ਚਾਹੋਗੇ?
ਮੇਰਾ ਕਹਿਣਾ ਇਹੀ ਆ ਜੀ, ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਹਨ, ਤਾਂ ਜੋ ਆਕਸੀਜਨ ਨੂੰ ਵਧੀਆ ਉਪਰਾਲਾ ਹੋਵੇ ਤੇ ਸਾਡੇ ਪੰਜਾਬ ਦਾ ਮਾਹੌਲ ਜਾਂ ਇੰਡੀਆ ਦਾ ਵਧੀਆ ਰਹੇ ਵਾਤਾਵਰਨ। ਤੇ ਸਾਨੂੰ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਹੈ ਤੇ ਤਾਂ ਜੋ ਬਹੁਤ ਵਧੀਆ ਉਪਰਾਲੇ ਹੋਣ।
ਪਰਜਾਪਤ ਸਮਾਜ ਦੇ ਲੋਕ ਨੇ ਜਿਹੜੇ ਕਿ ਕਾਫੀ ਨਿਚਲੇ ਵਰਗ ਦੀ ਗੱਲ ਕਰੀਏ ਤਾਂ ਕਾਫੀ ਨੀਚੇ ਵਰਗ ਦੇ ਔਰ ਬਾਹਰ ਨਿਕਲ ਕੇ ਨਹੀਂ ਆਉਂਦੇ, ਆਪਣਾ ਦੁੱਖ ਤਕਲੀਫ ਨਹੀਂ ਦੱਸ ਪਾਉਂਦੇ। ਕੀ ਤੁਸੀਂ ਉਹਨਾਂ ਦੇ ਲਈ ਦਿਨ ਰਾਤ ਖੜੇ ਹੋ?
ਹਾਂਜੀ, ਹਾਂਜੀ, ਮੈਂ ਚਾਹੁੰਦਾ ਉਹਨਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਦੱਸਣਾ ਚਾਹੀਦਾ ਤੇ ਸਾਨੂੰ ਜਿੰਨੇ ਵੀ ਸਾਡੀ ਟੀਮ ਬਣੀ ਹੈ BPHO ਦੀ, ਤੇ ਸਾਨੂੰ ਆਪਣਾ ਦੱਸਣਾ, ਅਸੀਂ ਰਲ ਮਿਲ ਕੇ ਉਹਨਾਂ ਦਾ ਪੂਰਾ ਉਪਰਾਲਾ ਕਰਾਂਗੇ ਤੇ ਉਹਨਾਂ ਦੀ ਪੂਰੀ ਹੈਲਪ ਕਰਾਂਗੇ, ਤਾਂ ਜੋ ਅਸੀਂ ਸਾਰਿਆਂ ਦੇ ਨਾਲ ਚੱਲੀਏ। ਧੰਨਵਾਦ, thank you.
ਬਿਲਕੁਲ ਜੀ, ਇਹ ਸਨ ਬੱਬੂ ਮਨੀਲਾ ਜੀ, ਜਿਹੜੇ ਕਿ ਪਰਜਾਪਤ ਸਮਾਜ ਦੇ ਲੋਕਾਂ ਲਈ ਦਿਨ ਰਾਤ ਸੇਵਾ ਕਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਫਗਵਾੜਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਅੱਜ ਪਰਜਾਪਤ ਸਮਾਜ ਦੇ ਲੋਕ ਇਕੱਠੇ ਹੋਏ ਅਤੇ ਉਹਨਾਂ ਦੇ ਵੱਲੋਂ ਭਾਰਤੀਯ ਪਰਜਾਪਤ ਹੀਰੋਜ਼ ਆਰਗਨਾਈਜੇਸ਼ਨ, ਜਿਹੜੀ ਕਿ ਰਾਸ਼ਟਰੀ ਲੈਵਲ ਤੇ ਪਰਜਾਪਤ ਸਮਾਜ ਦੇ ਲੋਕਾਂ ਲਈ ਕੰਮ ਕਰਦੀ ਹੈ ਔਰ ਉਹਨਾਂ ਨੂੰ ਇਕੱਠੇ ਕਰਦੀ ਹੈ। ਦੱਸ ਦੇਣਾ ਚਾਹੁੰਦੇ ਹਾਂ ਇੱਕ ਵਾਰ ਦੁਬਾਰਾ ਫਿਰ ਕਿ ਜੈ ਸ਼੍ਰੀ ਦਕਸ਼ ਪ੍ਰਜਾਪਤੀ ਮਹਾਰਾਜ ਜੀ ਦੇ ਇੱਥੇ ਜਯੰਤੀ ਮਨਾਈ ਗਈ ਹੈ। ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਇੱਥੇ ਮਨਾਇਆ ਗਿਆ ਤੇ ਗੌਰਵਸ਼ਾਲੀ ਪਰਜਾਪਤ ਸਮਾਜ ਨੂੰ ਇਕੱਠੇ ਕਰਨ ਦੇ ਲਈ ਅਤੇ ਗੁਆਚੀ ਹੋਈ ਪਹਿਚਾਣ ਨੂੰ ਮੁੜ ਸੁਰਜੀਤ ਕਰਨ ਦੇ ਲਈ, ਇਕੱਠੇ ਕਰਨ ਦੇ ਲਈ ਇਹ ਉਪਰਾਲਾ ਕੀਤਾ ਗਿਆ। ਸੋ ਆਪਣੇ ਸਮਾਜ ਦੇ, ਪਰਜਾਪਤੀ ਸਮਾਜ ਨੂੰ ਇਕੱਠਾ ਕਰਨ ਦੇ ਲਈ ਭਾਰਤੀ ਪਰਜਾਪਤੀ ਹੀਰੋ ਆਰਗਨਾਈਜੇਸ਼ਨ ਦਿਨ ਰਾਤ ਕੰਮ ਕਰ ਰਹੀ ਹੈ। ਜੇਕਰ ਤੁਹਾਨੂੰ ਇਹ ਖਬਰ ਚੰਗੀ ਲੱਗਦੀ ਹੈ, ਜੇਕਰ ਕੋਈ ਪਰਜਾਪਤੀ ਸਮਾਜ ਦੇ ਲੋਕ ਇਸ ਆਰਗੇਨਾਈਜੇਸ਼ਨ ਨਾਲ ਜੁੜਨਾ ਚਾਹੁੰਦੇ ਨੇ, ਸਮਾਜ ਸੇਵਾ ਕਰਨਾ ਚਾਹੁੰਦੇ ਨੇ, ਸੋਸ਼ਲ ਵਰਕਿੰਗ ਕਰਨਾ ਚਾਹੁੰਦੇ ਨੇ, ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰਨ, ਤਾਂ ਜੋ ਇਕੱਠੇ ਹੋ ਕੇ ਉਹ ਆਪਣੇ ਸਮਾਜ ਦੇ ਲੋਕਾਂ ਦੀ ਭਲਾਈ ਦੇ ਲਈ ਕੰਮ ਕਰ ਸਕਣ। ਹੋਰ ਵੀ ਤੁਹਾਡੇ ਨਾਲ ਤਾਜ਼ਾ ਅਪਡੇਟ ਲਈ ਮਿਲਾਂਗੇ। ਗੁਰਪ੍ਰੀਤ ਸਿੰਘ ਦਾ।